ਲਿਆ ਲਿਆ ਜਾ, ਚਲਾ ਆ ਜਾ। ਤੂੰ ਕਰਨੀ ਆ? ਮੈਂ ਨਹੀਂ ਕਰਦਾ। ਇੰਨੀ ਔਖੀ ਕਰ ਲੂੰਗੀ, ਬਾਜ਼ੀਆਂ ਪੈਂਦੀਆਂ ਇੱਥੇ, ਤੈਨੂੰ ਪਤਾ ਅੱਗੇ ਬਾਜੀ ਪੈ ਗਈ।
ਪੁਦੀਨਾ।
ਕਿੱਦਾਂ ਆਉਂਦੀ ਆ ਚਲਾਉਣੀ?
ਪਾਤਾ ਨਾ ਗੇਅਰ।
ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ ਤੇ ਮੇਰੇ ਨਾਲ ਨਿਮਰਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ।
ਇਹ ਵਿਆਹ ਤੋਂ ਬਾਅਦ ਸਾਡਾ ਪਹਿਲਾ ਵਲੌਗ ਆ ਤੇ ਪਹਿਲਾਂ ਤਾਂ ਕਦੀ ਆਪਾਂ ਦੋਵਾਂ ਨੇ ਵੈਸੇ ਵੀ ਇਕੱਠਿਆਂ ਨੇ ਵਲੌਗ ਨਹੀਂ ਬਣਾਇਆ, ਬਟ ਇਹ ਹੁਣ ਆਪਾਂ ਇਕੱਠੇ ਵਲੌਗ ਬਣਾ ਰਹੇ ਆ। ਤੇ ਨਾ ਅੱਜ ਆਪਾਂ ਚੱਲੇ ਆ ਵਿਆਹ ਤੋਂ ਬਾਅਦ ਪਹਿਲੀ ਵਾਰੀ ਕਿਤੇ ਘੁੰਮਣ, ਤੇ ਟੂਰ ਸਾਡਾ ਹੈਗਾ ਵੀ ਆਪਾਂ ਚੰਡੀਗੜ੍ਹ ਤੋਂ ਅੱਗੇ ਕਸੌਲੀ ਜਾਵਾਂਗੇ, ਸ਼ਿਮਲੇ ਵੀ ਸਾਈਡ ਜਾਵਾਂਗੇ। ਫਿਲਹਾਲ ਪਹਿਲਾਂ ਆਪਾਂ ਚੱਲੇ ਆ ਤਾਈ ਹੁਣਾਂ ਦੇ ਘਰ, ਇਹਦੀ ਤਾਈ ਹੁਣਾਂ ਦੇ ਘਰ ਜਿਹੜਾ ਹੈਗਾ ਅੰਮ੍ਰਿਤਸਰ। ਤੇ ਅੱਜ ਆਪਾਂ ਹੁਣ ਪਿੰਡੋਂ ਨਿਕਲੇ ਆ, ਅੰਮ੍ਰਿਤਸਰ ਜਾਵਾਂਗੇ ਤੇ ਨਿੱਕੇ ਨਿੱਕੇ ਆਪਾਂ ਕਲਿੱਪ ਐਡ ਕਰਾਂਗੇ ਸਾਰੇ, ਤੇ ਤੁਹਾਡੇ ਨਾਲ ਇਹ ਵਲੌਗ ਛੋਟੇ ਜਿਹਾ ਵਲੌਗ ਸਾਂਝਾ ਕਰਾਂਗੇ। ਪਤਾ ਨਹੀਂ ਹੁਣ ਕਿੱਡਾ ਵੱਡਾ ਹੋ ਜਾਂਦਾ, ਬਟ ਵਲੌਗ ਸਾਂਝਾ ਕਰਾਂਗੇ, ਬਟ ਜ਼ਿਆਦਾ ਨਹੀਂ, ਡਿਟੇਲ 'ਚ ਨਹੀਂ, ਡੀਪਲੀ ਨਹੀਂ, ਬਟ ਫਿਰ ਵੀ ਜੋ ਵਧੀਆ ਵਧੀਆ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਉਂ ਜੀ?
ਹਾਂਜੀ।
ਭੁੱਖ ਲਾ ਲਈ ਆ? ਆਹ ਦੇਖੋ, ਆਹ ਸਮਾਨ ਵੇਖਿਓ ਪਹਿਲਾਂ ਕੀ ਕੀ ਪਿਆ ਹੈ। ਦੱਸੀ ਦੱਸੀ ਕੀ ਆ?
ਕੁਛ ਨਹੀਂ ਆ।
ਖੇ ਸਵਾ ਜੋ ਵੀ ਆ ਸਾਰੀ ਇਹਨੇ ਚੱਕੀ ਹੋਈ ਆ ਤੇ ਹੁਣ ਅਜੇ ਤੁਰੇ ਹੀ ਆ ਘਰੋਂ ਤੇ ਖਾਈ ਜਾਂਦੀ ਪਈ ਆ। ਤੇ ਚਲੋ ਮਿਲਦੇ ਆ ਫਿਰ ਆਪਾਂ, ਕਰਦੇ ਆ ਅੱਗੇ ਗੱਲਬਾਤ। ਖਾ ਲਾ ਖਾ ਲਾ ਖਾ ਲਾ। ਆਉਂਦੀ ਆ ਚਲਾਉਣੀ?
ਹਾਂ, ਹੁੰਦੀ ਆ। ਪਾਤਾ ਨਾ ਗੇਅਰ।
ਹੈਂਡ ਬ੍ਰੇਕ ਨਹੀਂ ਲਾਉਣੀ?
ਤੁਸੀਂ ਕਿਉਂ ਲਾਈ ਸੀਗੀ?
ਲਾਈ ਸੀਗੀ, ਇਦਾਂ ਨੀ ਰੋਕੀ ਦੀ। ਲਓ ਜੀ, ਕਹਿੰਦੀ ਮੈਂ ਚਲਾਉਣੀ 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 ਚਲਾਉਣੀ, ਮੈਂ ਚੱਲ ਚਲਾ ਲਾ ਫਿਰ। ਰੋਡ ਹੈਗਾ ਇੱਥੇ ਸਾਫ਼ ਆ, ਮੈਂ ਚਲੋ ਫੜਾ ਦਿੰਨਾ ਵਾ। ਅੱਗੇ ਵੇਖੀਦਾ ਹੁੰਦਾ, ਗੇਅਰ ਵੱਲ ਧਿਆਨ ਨਹੀਂ ਮਾਰੀਦਾ। ਵੱਡਾ ਗੇਅਰ ਪਾਤਾ ਚੌਥਾ ਇੱਕੋ ਵਾਰੀ।
ਅਸੀਂ ਅੰਮ੍ਰਿਤਸਰ ਪਹੁੰਚ ਗਏ ਆਂ ਤੇ ਮੇਰੇ ਸਰਦਾਰ ਸਾਹਿਬ ਜੀ ਲੈਣ ਲੱਗੇ ਨੇ ਫਰੂਟ। ਪਹਿਲੀ ਵਾਰ ਵਿਆਹ ਕਰਾ ਕੇ ਤਾਇਆਂ ਦੇ ਘਰ ਚੱਲੇ ਆ ਤੇ ਕਹਿੰਦੇ ਹੁੰਦੇ ਖਾਲੀ ਹੱਥ ਨਹੀਂ ਜਾਈਦਾ, ਮਠਿਆਈ ਵਗੈਰਾ ਲੈ ਕੇ ਜਾਈਦੀ, ਪਰ ਮਠਿਆਈ ਕੀ ਕਰਨੀ ਹੈ, ਅਸੀਂ ਕਿਹਾ ਫਰੂਟ ਲੈ ਕੇ ਜਾਂਦੇ ਆ।
ਸਰਦਾਰ ਜੀ, ਇੱਧਰ ਦੇਖਿਓ। ਦੀ ਕਿਹਦੀ ਕਿਹਦੀ ਆਦਤ ਹੈ ਤੇ ਇਦਾਂ ਪਰਸ ਦੇ ਵਿੱਚ ਜਾਂ ਹੋਰ ਕਿਸੇ ਦੇ ਵਿੱਚ ਵੀ, ਮਤਲਬ ਕਿ ਬਾਹਰ ਨਹੀਂ ਸੁੱਟਣਾ, ਆਪਣੇ ਪਾਕਟ ਦੇ ਵਿੱਚ ਜਾਂ ਕਿਤੇ ਵੀ ਪਾ ਕੇ ਰੱਖ ਲੈਣਾ ਤੇ ਫਿਰ ਬਾਅਦ ਵਿੱਚ ਡਸਟਬਿਨ 'ਚ ਸੁੱਟਣਾ ਜਾ ਕੇ। ਇਹ ਕਿਹਦੀ ਕਿਹਦੀ ਆਦਤ ਹੈ? ਲੋ ਜੀ, ਸਰਦਾਰ ਸਾਹਿਬ ਆ ਗਏ, ਆ ਗਏ, ਆ ਗਏ। ਚਲੋ ਚਲੀਏ।
ਪਤਾ ਹੁਣ?
ਪਤਾ ਯਾਰ, ਜਿੰਨਾ ਕੁ ਪਤਾ ਉਨਾ ਕੁ ਚੱਲਦੇ ਆ ਇੱਥੇ। ਅੱਗੇ ਸਿਕਿਉਰਿਟੀ ਗਾਰਡ ਖੜੇ ਹੋਣੇ ਆ।
ਕਲੋਜ਼ ਕਰ। ਠੀਕ ਹੈ, ਤਾਂ ਰੋਕੋ।
ਚਲੋ ਚਲੋ, ਰੁਕਣਾ ਕਿਉਂ?
ਉਹ ਤਾਂ
ਨਹੀਂ ਨਹੀਂ, ਇਹ ਗਲੀ ਤੇ ਨਹੀਂ ਮੁੜਨਾ ਹੈਗਾ ਕਿਤੇ। ਆਹ ਗਲੀ ਤੇ, ਆਹ ਗਲੀ ਮੁੜਨਾ ਹੈ।
ਪੱਕਾ ਪਤਾ?
ਹਾਂ ਹਾਂ, ਚੱਲਦੇ ਜਾਓ, ਕਿਹੜਾ ਗਵਾਚ ਚੱਲੇ।
ਇੱਥੋਂ ਮੁੜਨਾ?
ਰੁਕੋ ਰੁਕੋ, ਦੇਖਣ ਦੋ। ਹੈ ਨਾ? ਠੀਕ ਹੈ, ਪਹਿਲੀ ਗਲੀ।
ਹੂੰ।
ਹਾਂਜੀ ਹਾਂਜੀ, ਅੱਗੇ ਪਤਾ ਹੈ।
ਹੈ ਨਹੀਂ ਪਤਾ ਕੋਈ ਨੂੰ।
ਠੀਕ ਆ, ਹੌਲੀ ਹੌਲੀ। ਦੇਖੋ ਘਰ ਲੱਭਦਾ ਕਿ ਨਹੀਂ ਯਾਰ। ਇੱਧਰ ਨੂੰ ਹੀ ਮੁੜਨਾ ਹੈ, ਮੋੜੋ ਮੋੜੋ ਮੋੜੋ। ਹਾਂ, ਇੱਧਰ ਨੂੰ ਹੀ ਮੁੜਨਾ ਹੈ।
ਆ ਕਿੱਧਰ ਜੰਗਲ ਜਿਹੇ ਚੱਲ ਗਏ ਆਪਾਂ।
ਦੇਖਿਓ ਹਾਂ।
ਟੈਂ, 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 ਟੈਂ।
ਮੋੜ ਲਓ ਨਾਲ ਹੀ।
ਅੱਛਾ, ਉਹ ਘਰ ਸਾਹਮਣੇ।
ਨਹੀਂ ਨਹੀਂ।
ਇਹਦੇ ਪੁਲਿਸ ਆਈ ਦੀ ਆ।
ਹਾਂ, ਬਸ ਬਸ, ਹੁਣ ਇੱਧਰ ਨੂੰ ਮੋੜ ਲਓ, ਇਹੀ ਘਰ। ਹਾਂ, ਦੇਖਿਆ, ਸਿਕਿਉਰਿਟੀ ਹੈਗੀ ਨਾ ਇੱਥੇ ਸਿਕਿਉਰਿਟੀ। ਇੱਧਰ ਮੋੜ ਲਓ। ਹਾਂ, ਆ ਗਈ ਹੈ ਜਿਮ ਵਾਲੀ ਪਾਰਕ ਵੀ। ਉਹ ਦੇਖੋ, ਵੱਡੇ ਡੈਡੀ ਖੜੇ ਨੇ ਬਾਹਰ। ਟੈਂ ਟੈਂ, ਆ ਗਏ ਅਸੀਂ ਤਾਏ ਦੇ ਘਰ। ਕਰਦੇ ਕਰਾਉਂਦੇ ਘਰ ਲੱਭ ਹੀ ਲਿਆ।
ਤਾਈ ਹੁਣਾਂ ਦੇ ਘਰ ਹੁਣ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਪੇਟ ਪੂਜਾ ਕੀਤੀ ਆ। ਸਪਰਿੰਗ ਰੋਲ ਤੇ ਨਿਊਡਲਸ ਕਾਫੀ ਸਵਾਦ ਸੀ। ਸੋ ਅਸੀਂ ਹੁਣ ਮਾਰਕੀਟ ਚੱਲੇ ਆ ਤੇ ਉੱਥੇ ਜਾ ਕੇ ਕੁਝ ਖਾਵਾਂ ਪੀਵਾਂਗੇ। ਕੀ ਲੱਗੀ ਖਾਣ? 40 ਦੇ 6 ਗੋਲਗੱਪੇ ਸੀ ਤੇ ਕਾਂਜੀ ਵੀ 6 ਤਰ੍ਹਾਂ ਦੀ ਸੀ। ਗੋਲਗੱਪੇ ਖਾਣ ਦਾ ਮਜ਼ਾ ਆ ਗਿਆ ਵੈਸੇ। ਬਾਅਦ ਚ ਅਸੀਂ ਘਰ ਗਏ ਤੇ ਘਰ ਜਾ ਕੇ ਵਿਆਹ ਦੀ ਫਿਲਮ ਦੇਖੀ ਤੇ ਨਾਲ ਨਾਲ ਖਾਣਾ ਖਾਧਾ। ਅਗਲੀ ਸਵੇਰ ਉੱਠਿਆ ਤਾਂ ਬਹੁਤ ਧੁੰਦ ਪਈ ਹੋਈ ਸੀ। ਫਿਰ ਗੱਡੀ ਦੀ ਸਰਵਿਸ ਕਰਵਾਉਣ ਗਿਆ, ਜਿਸ ਤੋਂ ਬਾਅਦ ਗੱਡੀ ਦੀ ਸਰਵਿਸ ਕਰਵਾਈ ਤੇ ਫਿਰ ਦੂਜੀ ਤਾਈ ਘਰ ਆਏ। ਉੱਥੇ ਫਿਰ ਕੁਝ ਖਾਣ ਤੋਂ ਬਾਅਦ ਫਿਰ ਆਪਾਂ ਚੰਡੀਗੜ੍ਹ ਵੱਲ ਨੂੰ ਚੱਲ ਪਏ। ਰਸਤੇ ਵਿੱਚ ਕਾਫੀ ਟੋਲ ਪਲਾਜ਼ੇ ਆਏ, ਬਟ ਕਈ ਥਾਂ ਕਾਰਡ ਚੱਲ ਪਿਆ ਤੇ ਟੋਲ ਪਲਾਜ਼ੇ ਤੋਂ ਫ੍ਰੀ ਚ ਲੰਘ ਪਏ।
ਸੋ ਸੈਕਟਰ 35 ਚ ਆਏ ਹੋਏ ਆ ਤੇ ਇੱਥੇ ਹੁਣ ਰੂਮ ਦੇਖਣ ਲੱਗੇ ਆ, ਨਾਲੇ ਕੁਝ ਖਾਣੇ ਪੀਣੇ ਆ। ਉਹ ਲੈ, ਉਹ ਡਿੱਗ ਗਿਆ। ਅੱਗੇ ਦੋ ਆਈਸਕ੍ਰੀਮ ਖਾ ਗਈ ਆ।
ਦੋ ਕਿੱਥੇ ਖਾਧੀਆਂ?
ਕਿੰਨੀਆਂ ਖਾਧੀਆਂ?
ਯਾਰ, ਉਹ ਤਾਂ ਕਿੱਦਾਂ ਦੇ ਆ।
ਇੱਕ ਬਰਗਰ ਖਾ ਗਈ ਆ।
ਹਾਂ, ਮੈਂ ਹੀ ਸਾਰਾ ਕੁਝ ਖਾਂਦੀ ਆ।
ਤੇ ਹੁਣ ਆ ਖੋਲੇ ਆ ਮੋਮੋਸ ਪਨੀਰ ਵਾਲੇ। ਕੈਸਾ ਹੈ ਟੇਸਟ?
ਠੀਕ ਆ।
ਠੀਕ ਹੀ ਆ।
ਕਿਤੇ ਬਾਹਰ ਜਾ ਕੇ ਖਾਣੇ ਆ, ਉਹ ਵੀ ਰੇੜੀਆਂ ਤੋਂ, ਉੱਥੋਂ ਸਵਾਦ ਮਿਲਦੇ।
ਆਹੋ।
ਗੱਡੀ ਚਲਾਉਣ ਦਾ ਚਸਕਾ ਤਾਂ ਇੰਨਾ ਨਾ, ਮੈਂ ਇੱਕ ਵਾਰ ਕਿਹਾ, "ਆ ਲੈ ਚਾਬੀ ਤੇ ਗੱਡੀ ਸਾਈਡ ਤੇ ਲਾ ਆ", ਭੱਜੀ ਗਈ ਥੱਲੇ।
ਸੋ ਫਾਈਨਲੀ ਆਪਾਂ ਹੁਣ ਰੈਡੀ ਹੋ ਗਏ ਆ ਤੇ ਆਪਾਂ ਹੈਗੇ ਸੀ ਚੰਡੀਗੜ੍ਹ, ਹਨਾ, ਜਿਵੇਂ ਕਿ ਤੁਸੀਂ ਜਾਣਦੇ ਹੋ। ਕਿਵੇਂ ਹੋ?
ਘੈਂਟ।
ਅੱਜ ਮੈਂ ਵੀ ਪੱਗ ਨਹੀਂ ਬੰਨੀ ਤੇ ਮੈਂ ਕਿਹਾ ਚਲੋ ਹੁਣ ਪੱਗ ਰਹਿਣ ਦਿੰਦੇ ਆ ਕਿਉਂਕਿ ਲੇਟ ਹੋ ਜਾਣਾ ਵਾ, ਬਾਅਦ ਚ ਬੰਨਾਂਗੇ ਪੱਗ।
ਲੇਟ ਕੀ ਹੋ ਜਾਣਾ, ਲੇਟ ਹੋ ਗਏ।
ਹਾਂ, ਕਾਫੀ ਲੇਟ ਹੋ ਗਏ ਆ, 12 ਵੱਜ ਗਏ ਇੱਥੇ। ਤੇ ਉਹ ਸਾਹਮਣੇ ਹੋਟਲ ਆ ਜਿੱਥੇ ਆਪਾਂ ਠਹਿਰੇ ਹੋਏ ਸੀ ਰਾਤ। ਹੁਣ ਆਪਾਂ ਇੱਥੋਂ ਥੋੜੀ ਕੁ ਸ਼ਾਪਿੰਗ ਕਰਨੀ ਆ, then ਫਿਰ ਨਿਕਲਦੇ ਆ ਆਪਾਂ ਸ਼ਿਮਲੇ ਵੱਲ। ਸ਼ਿਮਲੇ ਜਾਂ ਕਸੌਲੀ ਵੇਖਦੇ ਆ, ਪਹਿਲਾਂ ਕਸੌਲੀ ਰਹਿਣਾ ਜਾਂ ਸ਼ਿਮਲੇ ਜਾਣਾ। ਲਓ ਜੀ, ਬਰਗਰ ਖਾਣ ਲੱਗੇ ਆ, ਸ਼ਾਪਿੰਗ ਕਰਕੇ ਆ ਗਈ ਆ।
ਮੈਂ ਇੰਨਾ ਕੁਛ ਲੈਣਾ ਸੀ, ਫੇਰ ਵੀ ਮੈਂ ਕਿਹਾ ਰਹਿਣ ਦੇ, ਮੁੰਡੇ ਦਾ ਖਰਚਾ ਹੋ ਗਿਆ।
ਕਿੱਥੇ ਸੁੱਟ ਲਿਆ ਹੁਣ?
ਹਾਂ, ਇਹਦੇ ਥੱਲੇ ਆ।
ਨਾ, ਫੋਨ ਸੁੱਟ ਲਿਆ, ਲੱਭਿਆ ਨਹੀਂ ਜਾਂਦੇ ਇੱਥੋਂ। ਨਿਕਲਿਆ।
ਪੁੱਛ ਗਿਆ।
ਆ ਲਓ ਜੀ, 40 ਰੁਪਏ ਦੀ ਪਲੇਟ ਦਿੱਤੀ ਆ ਇੱਥੇ ਜਦੋਂ ਆਪਾਂ ਐਂਟਰੀ ਕੀਤੀ ਆ ਹਿਮਾਚਲ 'ਚ। ਆ ਮੈਨੂੰ ਲੱਗਾ ਫਰੂਟ ਆ, ਮੈਂ ਚੱਲ ਲੈ ਲੈ। ਉਹ ਵਿੱਚੋਂ ਬਾਅਦ 'ਚ ਦੇਖਿਆ ਤੁਸੀਂ, ਐਨੂੰ ਕਰੋ ਥੱਲੇ ਪਲੇਟ ਕਰ।
ਖੀਰਾ।
ਆ ਖੀਰੇ ਹੀ ਨਿਕਲੇ ਸਾਰੇ। ਐ ਠੱਗ ਬੈਠੇ ਆ ਸਾਰੇ ਐ। ਸਾਡਾ ਪੰਜਾਬ ਫਿਰ ਵੀ ਠੀਕ ਆ।
हम तो अमीर हैं, हम किधर मिलेंगे? चलो बाय करो, से बाय, चलो बाय तो कर दो।
ਸੋ ਆਪਾਂ ਰਸਤੇ 'ਚ ਰੁਕੇ ਹੋਏ ਆ ਤੇ ਮੈਗੀ ਖਾਂਦੇ ਪਏ ਆ।
ਪਹਾੜਾਂ ਦੀ ਮੈਗੀ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਬਹੁਤ ਟੇਸਟ ਹੁੰਦੀ।
ਤੇ ਹੁਣ ਆਪਾਂ ਇੱਥੋਂ ਖਾ ਪੀ ਕੇ ਫਿਰ ਚੱਲਾਂਗੇ ਅੱਗੇ। ਤਕਰੀਬਨ 60 ਕੁ ਕਿਲੋਮੀਟਰ ਰਹਿ ਗਿਆ ਇੱਥੋਂ Shimla.
ਜਿਵੇਂ ਕਿ ਲਾਸਟ ਟਾਈਮ ਸਲਾਈਡਿੰਗ ਹੋਈ ਸੀ ਤਾਂ ਕਈ ਥਾਂ ਨਾ ਰੋਡ ਜਿਹੜਾ ਖਰਾਬ ਹੈਗਾ, ਬਟ ਜ਼ਿਆਦਾ ਨਹੀਂ, ਕੋਈ ਕਹਿ ਦਈਏ ਵੀ 100 ਚੋਂ 5%, 5 ਜਾਂ 7% ਹੀ ਰੋਡ ਖਰਾਬ ਆਉਂਦਾ, ਬਾਕੀ ਸਾਰਾ ਐਨ ਘੈਂਟ ਆ ਪੂਰਾ।
ਬਈ ਬੱਸ ਤੇ ਆਉਂਦੀ ਆ ਸ਼ਿਮਲੇ, ਪਰ ਜਿਹੜਾ ਸਭ ਤੋਂ ਉੱਪਰ ਲਿਖਿਆ ਜਗਰਾਉਂ, ਜਗਰਾਉਂ ਵਧੀਆ ਲੱਗਾ ਮੈਨੂੰ, ਪੰਜਾਬੀ 'ਚ ਲਿਖਿਆ। ਬਾਕੀ ਚਲੋ ਅੱਗੇ Shimla ਲਿਖਿਆ ਹੋਇਆ, ਉਹ ਤੇ ਇੱਦਾਂ ਦੇ ਜਿੰਨੇ ਸ਼ਿਮਲੇ ਆਉਣਾ ਹਨਾ ਵੀ ਉਹ ਜ਼ਿਆਦਾਤਰ ਹਿੰਦੀ ਜਾਣਦੇ ਹੁੰਦੇ ਆ, ਤਾਂ ਹਿੰਦੀ 'ਚ ਚਲੋ ਲਿਖਿਆ। ਉਸ ਤੋਂ ਥੱਲੇ ਫਿਰ ਪੰਜਾਬੀ 'ਚ ਲਿਖੇ ਹੋਏ ਆ, ਮੋਗਾ, ਲੁਧਿਆਣਾ, ਚੰਡੀਗੜ੍ਹ, ਸੋਲਨ।
ਤਕਰੀਬਨ ਤਕਰੀਬਨ ਹੁਣ ਇੱਥੋਂ Shimla 10 ਕਿਲੋਮੀਟਰ ਰਹਿ ਗਿਆ, ਬਟ ਇੱਥੇ ਜਾਮ ਲੱਗਾ ਹੋਇਆ। ਮੈਪ ਤੇ ਚੈੱਕ ਕਰਦੇ ਪਏ ਆ ਤਾਂ ਰੈੱਡ ਮੈਪ ਹੋਇਆ ਪਿਆ ਇੱਥੋਂ। ਮੇਬੀ ਹੋ ਜਾਵੇ ਕਲੀਅਰ ਜਲਦੀ। ਸ਼ਾਮਾਂ ਪਈਆਂ, ਕੈਸੇ ਹੋ ਤੁਮ? ਹੈਲੋ, ਕੈਸੇ ਹੋ?
ਸ਼ਿਮਲੇ ਪੁੱਜਣ ਤੋਂ ਬਾਅਦ ਫਿਰ ਅਸੀਂ ਰੂਮ ਲਿਆ, ਰੋਟੀ ਖਾਧੀ ਤਾਂ ਫਿਰ ਸੌਂ ਗਏ ਕਿਉਂਕਿ ਥੱਕੇ ਕਾਫੀ ਹੋਏ ਸੀ।
ਲਓ ਜੀ, ਮਾਰਨਿੰਗ ਟਾਈਮ ਆ ਤੇ ਆਪਾਂ ਜੇ ਨਹਾਣਾ ਫਿਲਹਾਲ। ਪਹਿਲਾਂ ਮੈਂ ਕਿਹਾ ਕੁਝ ਖਾ ਲਈਏ। ਇੱਧਰ ਜਨਾਬ ਹੁਣੀ ਲੱਗੇ ਨੇ ਖਾਣ।
ਹਾਂ, ਕੱਲ੍ਹ ਜਦੋਂ ਆਪਾਂ ਫਿਰ ਨਾ ਰੂਮ ਲਿਆ ਸੀ ਤਾਂ ਸਾਨੂੰ ਇੱਕ ਗਾਈਡ ਮਿਲ ਗਿਆ ਏ। ਫਿਰ ਆਪਾਂ ਗਾਈਡ ਨੂੰ ਹੀ ਕਿਹਾ ਕਿ ਚੱਲ ਯਾਰ, ਤੂੰ ਹੀ ਲੈ ਦੇ ਰੂਮ। ਤੇ ਫਿਰ ਉਹ ਗਾਈਡ ਕਹਿੰਦਾ ਕਿ ਯਾਰ, ਜੇ ਘੁੰਮਣ ਜਾਣਾ ਨਾ ਮੈਨੂੰ ਦੱਸ ਦਿਓ, ਤਾਂ ਮੈਂ ਤੁਹਾਨੂੰ ਕੁਫਰੀ ਲੈ ਕੇ ਜਾਵਾਂਗਾ। ਤਾਂ ਫਿਰ ਹੁਣ ਗਾਈਡ ਆ ਗਿਆ ਸੀ ਸਵੇਰੇ ਰੂਮ ਵੱਲ, ਤਾਂ ਫਿਰ ਗਾਈਡ ਨਾਲ ਹੁਣ ਆਪਾਂ ਜਾਂਦੇ ਪਏ ਹਾਂ ਕੁਫਰੀ। ਤੇ ਤੁਸੀਂ ਦੇਖੋ ਅੱਗੇ ਫਿਰ ਕਿਵੇਂ ਕਿਵੇਂ ਉੱਥੇ ਆਪਾਂ ਕੀ ਕੀਤਾ, ਐਡਵੈਂਚਰ ਕਿਵੇਂ ਦੇ ਹੋਏ। ਸੋ ਆਓ ਚੱਲਦੇ ਹਾਂ ਫਿਰ ਅੱਗੇ।
ਗ੍ਰੀਨ ਵੈਲੀ ਜਿਹਨੂੰ ਬੋਲਦੇ ਆ, ਤੇ ਇਹ ਬਾਅਦ ਜਦੋਂ ਬਰਫ਼ ਪੈਂਦੀ ਆ ਤਾਂ ਇਹ ਵਾਈਟ ਹੋ ਜਾਂਦੀ ਆ। ਸੋ ਇੱਥੇ ਆਪਾਂ ਰੁਕੇ ਹੋਏ ਆ, ਫਿਰ ਅੱਗੇ ਚੱਲਦੇ ਆ। ਡਿੱਗਣ ਲੱਗੀ ਹੁਣੇ ਆ, ਮਸਾਂ ਬਚਾਈ ਆ। ਪਿੱਛੇ ਵੇਖ ਲੈ, ਥੱਲੇ ਨਾ ਆ ਜੀ ਹੁਣ ਕਿਸੇ ਦੇ ਤੂੰ। ਇੱਥੋਂ ਡਿੱਗਣੀ ਥੱਲੇ, ਆ ਵੇਖੋ, ਲੱਭਣੀ ਨਹੀਂ ਸੀ। ਟਿਕਟਾਂ ਲੈ ਲਈਆਂ ਦੋ ਐਡਵੈਂਚਰ ਦੀਆਂ। ਅੱਗੇ ਵੇਖ ਅੱਗੇ। ਤੇ ਹੁਣ ਆਪਾਂ ਚੱਲੇ ਆ ਐਡਵੈਂਚਰ ਕਰਨ। ਇੱਧਰ ਹੋ ਜਾ, ਥੱਲੇ ਵਿੱਚ ਡਿੱਗ ਜੂੰਗੀ ਤੇ ਫਿਰ।
ਮੈਂ ਤਾਂ ਹੀ ਕਿਹਾ ਮੈਨੂੰ ਰੱਜ ਕੇ ਅੱਜ ਦੇਖ ਲਓ, ਮੇਰਾ ਪਤਾ ਨਹੀਂ ਨਾ ਵਾਪਸ ਹੋਣਾ ਕਿ ਨਹੀਂ।
ਅੱਛਾ ਜੀ, ਠੀਕ ਆ।
ਆ ਐਡਵੈਂਚਰ ਚੱਲਦਾ ਪਿਆ ਤੇ ਆ ਆਪਾਂ ਹੁਣ ਐਡਵੈਂਚਰ ਕਰਨ ਜਾ ਰਹੇ ਹਾਂ।
ਨਿਮਰਪ੍ਰੀਤ ਕੌਰ, ਡਰ ਲੱਗਦਾ ਪਿਆ?
ਬਿਲਕੁਲ ਨਹੀਂ।
ਅੱਛਾ। ਆ ਵੇਖ। ਲਓ ਜੀ, ਨਿਮਰਪ੍ਰੀਤ ਆ ਰਹੀ ਆ ਥੱਲੇ। ਕਿਉਂ? ਆ ਚੀਜ਼ ਪਾਰ ਕਰਨੀ ਆ। ਮੈਂ ਤੇ ਜਾਵਾਂਗੇ ਤੁਰ ਕੇ। ਕਿੱਦਾਂ ਰਿਹਾ? ਡਰ ਤੇ ਨਹੀਂ ਲੱਗਾ? ਆ ਜਾ। ਆਹ ਇੱਕ ਗੇਮ ਆ, ਇਹ ਥੋੜੀ ਖਤਰਨਾਕ ਜਿਹੀ ਆ, ਪਰ ਯਾਰ ਮੇਰਾ ਇਰਾਦਾ ਨਹੀਂ ਕਰਨ ਦਾ। ਵੇਖਿਓ, ਮੈਂ ਤੁਹਾਨੂੰ ਦਿਖਾਉਣਾ ਇਹ ਗੇਮ।
ਤੂੰ ਕਰਨੀ ਆ? ਮੈਂ ਨਹੀਂ ਕਰਦਾ। ਇੰਨੀ ਔਖੀ ਕਰ ਲੂੰਗੀ, ਬਾਜ਼ੀਆਂ ਪੈਂਦੀਆਂ ਇੱਥੇ, ਤੈਨੂੰ ਪਤਾ ਅੱਗੇ ਬਾਜ਼ੀ ਪੈ ਗਈ। ਆਹ ਲਈ ਜੀ, ਰੱਸੀ ਟੁੱਟ ਗਈ।
ਇਹ ਗੇਮ ਵਿੱਚ ਨਾ ਇੱਕ ਸਾਈਡ ਤੇ ਖਾਈ ਆ ਤੇ ਇਹ ਰੱਸੀਆਂ ਰਾਹੀਂ ਕਾਫੀ ਉੱਪਰ ਜਾ ਕੇ ਚੱਕ ਕੇ ਮਾਰਦੀਆਂ ਏ। ਬਹੁਤ ਸਾਰੇ ਬੰਦਿਆਂ ਦਾ ਹੌਸਲਾ ਤਾਂ ਉੱਥੇ ਹਾਰ ਹੀ ਜਾਂਦਾ, ਤਾਂ ਬਹੁਤ ਸਾਰੇ ਕਹਿੰਦੇ ਨੇ ਵੀ ਆਪਾਂ ਨਹੀਂ ਕਰਨੀ ਇਹ ਗੇਮ। ਪਹਿਲਾਂ ਤਾਂ ਮੈਂ ਵੀ ਕਿਹਾ ਸੀ ਨਹੀਂ ਕਰਨੀ, ਪਰ ਫਿਰ ਮੈਂ ਸੋਚਿਆ ਵੀ ਜੇ ਨਿਮਰ ਨੇ ਕਰ ਲਈ ਤਾਂ ਫਿਰ ਬਾਅਦ 'ਚ ਹੁੰਦਾ ਰਹਿਣਾ ਵੀ ਯਾਰ ਕੀਤੀ ਕਿਉਂ ਨਹੀਂ। ਫਿਰ ਹੁਣ ਆਪਾਂ ਵੀ ਲੱਗੇ ਹਾਂ ਕਰਨ, ਹੌਸਲਾ ਜਿਹਾ ਕਰ ਲਿਆ, ਦੇਖਦੇ ਹਾਂ ਕੀ ਬਣਦਾ ਫਿਰ।
ਠੀਕ ਆ। ਚਾ ਕਿੱਦਾਂ ਲੱਗਾ? ਬਾਜੀ ਨਹੀਂ ਪਈ ਪਰ।
ਇਸ ਤੋਂ ਬਾਅਦ ਫਿਰ ਅਸੀਂ ਇੱਕ ਹੋਰ ਗੇਮ ਕੀਤੀ, ਵਰਚੁਅਲ ਰਿਐਲਿਟੀ, ਜਿਹਨੂੰ 8D ਬੋਲਦੇ ਨੇ। ਬਹੁਤ ਮਜ਼ਾ ਆਇਆ ਇਸ ਗੇਮ ਨੂੰ ਕਰਕੇ। ਰਿਸਕ ਤਾਂ ਕੋਈ ਨਹੀਂ ਸੀ, ਪਰ ਡਰ ਲੱਗਦਾ ਸੀ।
ਇਹ ਤਾਂ ਕੰਨ ਵੀ ਐਡੀ ਆ।
ਕੁਝ ਕੁ ਗੇਮਾਂ ਖੇਡਣ ਤੋਂ ਬਾਅਦ ਫਿਰ ਆਪਾਂ ਉੱਪਰ ਆਣ ਕੇ ਇਸ ਟੌਮੀ ਨੂੰ ਮਿਲੇ। ਉੱਥੇ ਬੈਠੇ ਹੋਏ ਲੋਕਾਂ ਨਾਲ ਗੱਲਬਾਤ ਕੀਤੀ। Then ਕੁਝ ਖਾਣ ਦਾ ਸਾਡਾ ਵਿਚਾਰ ਬਣ ਗਿਆ ਤੇ ਫਿਰ ਉੱਥੇ ਆਪਾਂ ਕੁਝ ਖਾਧਾ ਪੀਤਾ।
का 20 रुपये। इसके अलावा अगर आपको ये चीजें घूमनी है, ये कुछ करना है, इसका टिकट अलग से बनेगा यहीं पर। जब आप वैली में पहुंचो।
ਇੱਥੋਂ ਜੀ ਫਿਰ ਇਹ ਟਿਕਟ ਲੱਗਦੀ ਆ 500-500 ਰੁਪਇਆ ਜੇ ਤੁਸੀਂ ਘੋੜਿਆਂ ਤੇ ਉੱਪਰ ਜਾਣਾ। ਜਾਣਾ ਵੀ ਇਹਨਾਂ ਤੇ ਪੈਣਾ ਤੁਹਾਨੂੰ, ਕਿਉਂਕਿ ਉੱਪਰ ਤੁਸੀਂ ਗੱਡੀ ਆਪਣੀ ਲੈ ਜਾ ਨਹੀਂ ਸਕਦੇ। ਚਲੋ ਫਿਰ ਚੱਲਦੇ ਹਾਂ ਅੱਗੇ ਤੇ ਦੇਖਦੇ ਹਾਂ ਉੱਪਰ ਦੇ ਨਜ਼ਾਰੇ।
ਮੈਂ ਭਾਵੇਂ ਥੱਲੇ ਡਿੱਗ ਜਾ।
ਨਿੰਮੋ, ਇੱਧਰ ਤੇ ਕੀ ਫੀਲ ਹੁੰਦਿਆ?
ਡਰ ਲੱਗਦਾ ਵਿਚਾਰੇ ਉਹਨਾਂ ਤੇ ਭਾਰ ਨਾ ਲੈ ਕੇ ਚੱਲੇ, ਉਹ ਵੀ ਤਾਂ ਤੁਰ ਕੇ ਚੱਲੇ ਸੀਗੇ।
ਲਓ ਜੀ, ਘੋੜਿਆਂ ਤੇ ਬੈਠੇ ਹੋਏ ਆ ਤੇ ਜਾ ਰਹੇ ਆ ਇਸ ਵੇਲੇ ਕੁਫਰੀ। ਤਰਸ ਆ ਰਿਹਾ ਯਾਰ ਘੋੜਿਆਂ ਤੇ, ਡਰ ਵੀ ਲੱਗਦਾ ਪਿਆ। ਲਓ ਜੀ, ਘੋੜ ਸਵਾਰੀ ਕਰਦੇ ਪਏ ਆ ਆਪਾਂ।
ਕਰਦੇ ਕਰਾਉਂਦੇ ਆਪਾਂ ਕੁਫਰੀ ਤੱਕ ਪਹੁੰਚ ਹੀ ਗਏ। ਬਹੁਤ ਵਧੀਆ ਇਨਵਾਇਰਮੈਂਟ ਆ, ਬਟ ਯਾਰ ਗੱਲ ਇਹ ਆ ਕਿ ਇੱਕ ਤਾਂ ਵਿਚਾਰੇ ਘੋੜੇ ਜਿਹੜੇ ਆ, ਉਹਨਾਂ 'ਤੇ ਕਾਫੀ ਜ਼ੋਰ ਲੱਗ ਜਾਂਦਾ, ਤਰਸ ਆਉਂਦਾ ਉਹਨਾਂ 'ਤੇ। ਦੂਜੀ ਗੱਲ ਆ ਕਿ ਰਾਹ ਬਹੁਤ ਰਿਸਕੀ ਆ ਯਾਰ।
ਤੇ ਭਾਜੀ ਹੁਣੀ ਸਾਨੂੰ ਮਿਲੇ ਆ, ਭਾਜੀ ਹੁਣੀ ਪਟਿਆਲੇ ਤੋਂ ਆ, ਇਕੱਠੇ ਆਏ ਆ ਆਪਾਂ। ਕਿੱਦਾਂ ਵਾ ਕੁੜੀਏ? ਹਲੋ ਜੀ, ਕੁਰਫੀ, ਕੁਰਫੀ, ਕੁਫਰੀ ਕੀ ਆ? ਕੁਫਰੀ। ਉਹ ਭਰਾ, ਬਹੁਤ ਖਤਰਨਾਕ ਰਸਤਾ ਈ ਘੋੜੇ ਦਾ। ਭਾਈ ਸਾਹਿਬ, ਬਹੁਤ ਹੀ ਜਿਹੜਾ ਖਤਰਨਾਕ ਰਸਤਾ ਲੱਗਾ ਸਾਨੂੰ ਘੋੜਿਆਂ ਦਾ।
ਘੋੜ ਸਵਾਰੀ ਜਿਹੜਾ ਲੈ ਕੇ ਆਓ, ਉਹ ਕੋਈ ਨਾ ਲਵੇ, ਮੈਂ ਤੇ ਕਹਿੰਨੀ ਕੋਈ ਵੀ।
ਗੋਡੇ ਬਣਾਉ ਗੋਡੇ ਬਣਾਉ ਗੋਡੇ।
ਗੋਡੇ ਜਿਹੜੇ ਬਣਾ, ਵਿਚਾਰਿਆਂ ਤੇ ਕਿੰਨਾ ਜ਼ੁਲਮ ਆ, ਤੁਹਾਨੂੰ ਪਤਾ ਹੈ?
चार्जर तो नहीं है ना किसी के पास डाटा केबल?
इसमें तो पता नहीं चल रहा। ਵਿਚਾਰੇ ਮਾਤਰ ਵੇਲਾ ਉਦਾਂ ਹੀ ਖਲੋਤੇ ਹੈ। Nimar, ਕੈਸੇ ਹੋ? ਆ ਲੈ ਫਰਾ ਮਫਰਾ ਲੈ ਲਾ, ਰੁਕ ਜਾ।
ਕੁਫਰੀ ਤੋਂ ਆਣ ਕੇ ਫਿਰ ਅਸੀਂ ਸ਼ਾਮ ਨੂੰ ਮਾਲ ਰੋਡ 'ਤੇ ਗਏ। ਉੱਥੇ ਫਿਰ ਆਪਾਂ ਪੌਪਕੌਰਨ ਖਾਧੇ, ਹੋਰ ਵੀ ਕਈ ਚੀਜ਼ਾਂ ਖਾਧੀਆਂ। ਚਲੋ ਆਓ ਦੇਖਦੇ ਹਾਂ ਮਾਲ ਰੋਡ।
ਦੋਵੇਂ ਚੀਜ਼ਾਂ ਤੂੰ ਖਾਣੀਆਂ, ਆਈਸਕ੍ਰੀਮ ਵੀ ਖਾਣੀ ਤੇ ਗਰਮਾ ਵੀ ਖਾਣਾ ਹੈ। ਆਈਸਕ੍ਰੀਮ ਨਾਲ ਖਾ ਲਾ ਫਿਰ ਇਹ। ਉਹ ਚੋਪਿਆ, ਉਹ ਫਰੀ ਫਰੀ ਆਏ ਤੋਂ ਉੱਤੇ ਸਾਰੇ। ਲਿਆ ਲਿਆ ਜਾ, ਚਲਾ ਜਾ ਜਾ। ਦੇਖ, ਪੈ ਗਈ ਟੁੱਟ ਕੇ ਪਾਪੜ ਨੂੰ।
Bye bye. ਅਸੀਂ ਜਾ ਰਹੇ ਹਾਂ, ਬਾਏ ਬਾਏ। ध्यान से बेटा।
ਸੋ ਇੰਨਾ ਕੁ Shimla ਘੁੰਮਿਆ ਤੇ ਫਿਰ ਆਪਾਂ ਤੁਰ ਪਏ। ਤਕਰੀਬਨ 2-3 ਦਿਨ ਰਹੇ ਇੱਥੇ ਆਪਾਂ ਸ਼ਿਮਲੇ, ਤੇ ਹੁਣ ਫਿਰ ਆਪਾਂ ਚੰਡੀਗੜ੍ਹ ਜਾ ਕੇ ਸਟੇ ਕਰਾਂਗੇ, then ਉੱਥੋਂ ਫਿਰ ਆਪਾਂ ਪਿੰਡ ਨੂੰ ਜਾਵਾਂਗੇ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਫਿਰ ਆਪਾਂ ਅੱਗੇ ਵੀ ਵਲੌਗ ਲੈ ਕੇ ਤੁਹਾਡੇ ਲਈ ਆਉਂਦੇ ਰਵਾਂਗੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ। ਸੋ ਠੀਕ ਆ ਜੀ, ਮਿਲਦੇ ਹਾਂ ਫਿਰ, ਧੰਨਵਾਦ।